ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸ਼ਮਸ਼ੀਰ ਸਿੰਘ। ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਦੇ ਨਤੀਜੇ ਆ ਚੁੱਕੇ ਨੇ। ਕਾਫੀ ਹੱਦ ਤੱਕ ਜੋ ਐਨਡੀਏ ਦੀ ਸਰਕਾਰ ਬਣਦੀ ਨਜ਼ਰ ਆ ਰਹੀ ਹੈ, ਹਾਲਾਂਕਿ ਪੂਰਨ ਬਹੁਮਤ bjp ਨੂੰ ਆਪਣੇ ਬਲਬੂਤੇ ਨਹੀਂ ਮਿਲਦਾ ਨਜ਼ਰ ਆ ਰਿਹਾ। ਜਿਹੜੀ ਇੰਡੀਆ ਅਲਾਇੰਸ ਹੈ, ਉਸ ਨੇ ਵੀ ਕਾਫੀ ਅੱਛਾ ਪਰਫਾਰਮ ਕੀਤਾ। ਪਰ ਜੇ ਅਸੀਂ ਪੰਜਾਬ ਦੇ ਹਵਾਲੇ ਨਾਲ ਇਹਨਾਂ Results ਦੀ ਸਮੀਖਿਆ ਕਰੀਏ ਤਾਂ 13 ਸੀਟਾਂ ਪੰਜਾਬ ਦੀਆਂ ਨੇ, ਜਿਹਦੇ ਵਿੱਚੋਂ ਇੰਡੀਆ ਅਲਾਇੰਸ ਨੂੰ 10 ਸੀਟਾਂ ਗਈਆਂ ਨੇ। 10 ਸੀਟਾਂ, ਜਿਹਦੇ ਵਿੱਚ 7 ਸੀਟਾਂ ਜੋ ਕਾਂਗਰਸ ਦੀਆਂ ਗਈਆਂ ਨੇ ਤੇ ਦੇ ਝੋਲੀ ਪਈਆਂ ਨੇ, ਤੇ 3 ਸੀਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਦੀ ਝੋਲੀ ਪਈਆਂ ਨੇ। ਇਸ ਦੇ ਨਾਲ ਹੀ ਦੋ ਇੰਡੀਪੈਂਡੈਂਟ ਜਿਹੜੇ ਨੇ ਜਿੱਤੇ ਨੇ, ਇੱਕ ਖਡੂਰ ਸਾਹਿਬ ਤੋਂ amritpal singh ਜਿੱਤੇ ਨੇ ਤੇ ਜੋ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਜਿੱਤੇ ਨੇ, ਜਿਹੜੇ ਕਿ ਸ਼ਹੀਦ ਬੇਅੰਤ ਸਿੰਘ ਉਹਨਾਂ ਦੇ ਫਰਜ਼ੰਦ ਨੇ। ਇਸ ਦੇ ਨਾਲ ਹੀ ਇੱਕ ਸੀਟ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਗਈ ਹੈ। ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਜਿੱਤੇ ਨੇ ਬਠਿੰਡਾ ਤੋਂ। ਤੇ ਇਸ ਨੂੰ ਆਪਾਂ ਜੇ ਡੀਕੋਡ ਕਰਨਾ ਹੋਵੇ ਸਾਰੇ ਰਿਜ਼ਲਟ ਨੂੰ ਪੰਜਾਬ ਦੇ ਨੂੰ, ਤਾਂ ਉਹਨੂੰ ਡੀਕੋਡ ਜਿਹਦੇ ਆਪਾਂ ਕਰਦੇ ਹਾਂ ਤਾਂ ਆਪਣੇ ਸਾਹਮਣੇ ਕੀ ਆਉਂਦਾ? ਸਭ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ ਹਾਕਮ ਤੇ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੇ ਜਿਹਨੇ 13-0 ਦਾ ਦਾਅਵਾ ਕੀਤਾ ਸੀ, ਉਹਦੇ ਪੱਲੇ 3 ਸੀਟਾਂ ਪਈਆਂ ਨੇ। ਹਾਲਾਂਕਿ ਉਹਨਾਂ ਦਾ ਵੋਟ ਸ਼ੇਅਰ ਜਿਹੜਾ ਹੈਗਾ 26% ਵੋਟ ਸ਼ੇਅਰ ਹੈ, ਕਾਫੀ ਅੱਛਾ ਖਾਸਾ ਵੋਟ ਸ਼ੇਅਰ ਹੈ, ਪਰ ਉਹਦੇ ਬਾਵਜੂਦ ਸਿਰਫ 3 ਸੀਟਾਂ ਉਹਨਾਂ ਦੇ ਪੱਲੇ ਪਈਆਂ ਨੇ। ਇੱਕ ਸੀਟ ਉਹਨਾਂ ਦੀ ਜਿਹੜੀ ਹੈਗੀ ਆ ਉਹ ਅਨੰਦਪੁਰ ਸਾਹਿਬ ਤੋਂ ਆਈ ਹੈ, ਜਿਹੜੀ ਕਿ ਮਾਲਵਿੰਦਰ ਕੰਗ ਉਹਨਾਂ ਨੇ ਜਿੱਤੀ ਹੈ। ਬਹੁਤ ਥੋੜੇ ਮਾਰਜਨ ਤੇ ਉਹ ਸੀਟ ਜਿੱਤੀ ਗਈ ਹੈ। ਇਸ ਦੇ ਨਾਲ ਹੀ ਦੂਸਰੀ ਸੀਟ ਜਿਹੜੀ ਆ ਉਹ ਰਾਜਕੁਮਾਰ ਚੱਬੇਵਾਲ ਉਹਨਾਂ ਨੇ ਜਿੱਤੀ ਹੈ, ਜਿਹੜੀ ਕਿ ਕਾਂਗਰਸ ਤੋਂ ਆਏ ਸੀਗੇ। ਉਹਨਾਂ ਨੇ ਹੁਸ਼ਿਆਰਪੁਰ ਤੋਂ ਸੀਟ ਜਿੱਤੀ ਹੈ 44,000 ਦੇ ਫਰਕ ਨਾਲ। ਸਭ ਤੋਂ ਡਿਸਾਈਸਿਵ ਵਿਕਟਰੀ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਆ, ਉਹ ਮੀਤ ਹੇਅਰ ਉਹਨਾਂ ਦੇ ਰੂਪ ਦੇ ਵਿੱਚ ਹੋਈ ਆ, ਗੁਰਮੀਤ ਸਿੰਘ ਮੀਤ ਹੇਅਰ, ਜਿਹੜੇ ਕਿ ਕੈਬਨਿਟ ਮਿਨਿਸਟਰ ਨੇ ਪੰਜਾਬ ਦੇ। ਹੁਣ ਉਹ ਸੰਗਰੂਰ ਤੋਂ ਐਮਪੀ ਹੋਣਗੇ ਤੇ ਸੰਗਰੂਰ ਸੀਟ ਉਹਨਾਂ ਨੇ ਦੁਬਾਰਾ ਤੋਂ ਆਮ ਆਦਮੀ ਪਾਰਟੀ ਦੀ ਝੋਲੀ ਪਾਈ ਹੈ ਤੇ ਕਾਫੀ ਵੱਡੀ 1 ਲੱਖ ਤੋਂ 70,000, 1 ਲੱਖ ਤੋਂ ਵੱਧ ਲੀਡ ਦੇ ਨਾਲ ਮੀਤ ਹੇਅਰ ਜਿੱਤੇ ਨੇ। ਤਾਂ ਇਹ ਤਿੰਨ ਸੀਟਾਂ ਜਿਹੜੀਆਂ ਨੇ ਉਹ ਆਈਆਂ ਨੇ। ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਸੰਗਰੂਰ ਸੀਟ ਦੇ ਉੱਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਨਾਲ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਗੰਢ ਧੁੱਪ ਹੋਈ ਹੈ ਆਮ ਆਦਮੀ ਪਾਰਟੀ ਦੀ, ਤੇ ਉਸ ਦੀ ਵਜ੍ਹਾ ਕਰਕੇ ਵੀ ਵੋਟ ਸ਼ੇਅਰ ਆਮ ਆਦਮੀ ਪਾਰਟੀ ਦਾ ਵਧਿਆ ਹੈਗਾ। ਤੇ ਇਹ ਸਾਰਾ ਇਲਾਕਾ ਜਿਹੜਾ ਆਮ ਆਦਮੀ ਪਾਰਟੀ ਦੇ ਗੜ੍ਹ ਵਾਲਾ ਇਲਾਕਾ ਮੰਨਿਆ ਜਾਂਦਾ, ਕਾਫੀ ਜਿਹੜੇ ਐਮਐਲਏ ਜਿੱਤ ਕੇ ਆਏ ਸੀ। ਪਰ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਦੀ 2022 ਦੇ ਹਵਾਲੇ ਨਾਲ, 2022 ਦੇ ਵਿੱਚ ਪਾਰਟੀ ਦੇ 92 ਐਮਐਲਏ ਜਿੱਤੇ ਸੀਗੇ, ਜਿਹਦੇ ਵਿੱਚ ਪਾਰਟੀ ਦੇ ਹੁਣ 3 ਐਮਪੀ ਜਿਹੜੇ ਨੇ ਜਿੱਤੇ ਨੇ। ਤਾਂ ਬਹੁਤ ਸਾਰਾ ਕੁਝ ਜਿਹੜੀ ਦਿੱਲੀ ਦੇ ਵਿੱਚ ਪਰਫਾਰਮੈਂਸ ਰਹੀ ਹੈ, ਬਿਲਕੁਲ ਕੋਈ ਐਮਪੀ ਜਿਹੜਾ ਹੈ ਆਇਆ ਨਹੀਂ ਹੈਗਾ। ਤਾਂ ਜੇ ਆਪਾਂ ਦੇਖੀਏ 2014 ਦੇ ਵਿੱਚ ਵੀ ਪਾਰਟੀ ਨੂੰ ਜਿਹੜਾ ਹੈਗਾ ਉਹ 4 ਐਮਪੀ ਮਿਲੇ ਸੀਗੇ, ਉਦੋਂ ਪਾਰਟੀ ਦੀ ਸਰਕਾਰ ਨਹੀਂ ਸੀ ਪੰਜਾਬ ਦੇ ਵਿੱਚ। 19 ਦੇ ਵਿੱਚ ਹਾਲਾਂਕਿ ਇੱਕੋ ਹੀ ਸੀਟ ਆਈ ਸੀ ਸੰਗਰੂਰ ਦੀ, ਤੇ ਹੁਣ 2024 ਦੇ ਵਿੱਚ ਪਾਰਟੀ ਦੀ ਸਰਕਾਰ ਵੀ ਹੈ, ਇੰਨਾ ਵੱਡਾ ਬਹੁਮਤ ਵੀ ਮਿਲਿਆ ਸੀ, ਉਹਦੇ ਬਾਵਜੂਦ ਵੀ ਤਿੰਨ ਸੀਟਾਂ ਹੀ ਆਈਆਂ ਨੇ। ਤਾਂ ਇਹ ਚੋਂ ਸਮਝਿਆ ਜਾ ਸਕਦਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਡਿਵੈਲਪਮੈਂਟ ਦਾ ਮਾਡਲ ਹੈ, ਆਮ ਆਦਮੀ ਪਾਰਟੀ ਦਾ ਜਿਹੜਾ ਸੈਂਟੀਮੈਂਟਲਿਜ਼ਮ ਸੀਗਾ ਕਿ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਹੈਗਾ ਤਿਹਾੜ ਜੇਲ੍ਹ ਦੇ ਵਿੱਚ ਨਜਾਇਜ਼ ਬੰਦ ਕੀਤਾ ਗਿਆ, ਉਹ ਸਾਰਾ ਜਿਹੜਾ ਕਿਤੇ ਨਾ ਕਿਤੇ Punjab ਦੇ ਵਿੱਚ ਉਸ ਗੱਲ ਨੂੰ ਲੋਕਾਂ ਨੇ ਨਹੀਂ ਬਾਏ ਕੀਤਾ ਤੇ ਪਾਰਟੀ ਨੂੰ ਉਸ ਲੈਵਲ ਦੀ ਸਕਸੈਸ ਨਹੀਂ ਹੋਈ ਹੈਗੀ। ਤਾਂ ਇਸ ਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਾਰਟੀ ਦੇ ਪ੍ਰਤੀ ਜਿਹੜੀ ਨਾਰਾਜ਼ਗੀ ਹੈ Punjab ਦੇ ਲੋਕਾਂ ਦੀ, ਉਹ ਵੀ ਇਸ ਤੋਂ ਜ਼ਾਹਰ ਹੁੰਦੀ ਹੈ। ਜਿੱਥੋਂ ਤੱਕ ਕਾਂਗਰਸ ਦਾ ਸਵਾਲ ਹੈ, ਕਾਂਗਰਸ ਨੇ ਕਾਫੀ ਅੱਛੀ ਜਿਹੜੀ ਹੈਗੀ ਆ ਉਹ ਪਰਫਾਰਮੈਂਸ ਦਿੱਤੀ ਹੈ। 7 ਸੀਟਾਂ ਤੇ ਕਾਂਗਰਸ ਲਗਭਗ ਕਾਫੀ ਸੀਟਾਂ ਜਿੱਤ ਚੁੱਕੀ ਹੈ, 7 ਸੀਟਾਂ ਦੇ ਉੱਤੇ ਉਹ ਅੱਗੇ ਹੈਗੀ ਆ। ਤਾਂ 7 ਸੀਟਾਂ ਕਾਂਗਰਸ ਦੀ ਝੋਲੀ ਪਈਆਂ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹ ਲੁਧਿਆਣਾ ਤੋਂ ਚੋਣ ਜਿੱਤੇ ਨੇ। ਚਰਨਜੀਤ ਸਿੰਘ ਚੰਨੀ ਦੀ ਸਭ ਤੋਂ ਵੱਡੀ ਲੀਡ ਆ ਜਲੰਧਰ ਤੋਂ, 1,75,000 ਦੇ ਲਗਭਗ ਉਹਨਾਂ ਦੀ ਲੀਡ ਆ। ਉਹ ਇੱਕ ਵੱਡਾ ਫੈਕਟਰ ਸੀਗੇ, ਵੱਡਾ ਚਿਹਰਾ ਨੇ ਜਲੰਧਰ ਦੇ ਵਿੱਚੋਂ ਇੱਕ ਪੋਲਿਟਿਕਸ ਦੇ ਵਿੱਚ ਨਿਕਲ ਕੇ ਸਾਹਮਣੇ ਆਏ ਨੇ ਚਰਨਜੀਤ ਸਿੰਘ ਚੰਨੀ। ਤਾਂ ਕਾਂਗਰਸ ਦੀ ਜਿਹੜੀ ਪਰਫਾਰਮੈਂਸ ਹੈ ਉਹਨੂੰ ਇੱਕ ਲੈਵਲ ਤੱਕ ਤਸੱਲੀ ਬਖਸ਼ ਕਿਹਾ ਜਾ ਸਕਦਾ, ਪਰ ਕਾਂਗਰਸ ਦੀ ਜਿਹੜੀ ਪਰਫਾਰਮੈਂਸ ਸੀ ਹੋਰ ਵੀ ਬੈਟਰ ਹੋ ਸਕਦੀ ਸੀ ਜੇ ਐਲੋਕੇਸ਼ਨ ਆਫ ਟਿਕਟਸ ਜਿਹੜੀ ਹੈ ਉਹ ਜ਼ਿਆਦਾ ਬਿਹਤਰ ਦਿੱਤੀ ਜਾਂਦੀ। ਤੇ ਤੁਸੀਂ ਦੇਖ ਲਓ ਕਿ ਫਿਰੋਜ਼ਪੁਰ ਦੇ ਵਿੱਚ ਵੀ ਤੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਾਂਗਰਸ ਦਾ ਚੰਗਾ ਪਰਫਾਰਮੈਂਸ ਰਿਹਾ। ਹਾਲਾਂਕਿ ਜਿਹੜੀਆਂ ਟਿਕਟਾਂ ਨੇ ਉਹ ਬਹੁਤ ਐਂਡ ਤੇ ਦਿੱਤੀਆਂ ਗਈਆਂ ਤੇ ਉਸ ਲੈਵਲ ਦੀ ਕੈਂਪੇਨ ਵੀ ਨਹੀਂ ਕੀਤੀ। ਅਮਰਿੰਦਰ ਸਿੰਘ ਰਾਜਾ ਵੜਿੰਗ ਆਪ ਜਦੋਂ ਚੋਣ ਲੜ ਰਹੇ ਸੀ, ਉਹ ਕਿਸੇ ਬਾਹਲੇ ਕੈਂਡੀਡੇਟਾਂ ਦੀ ਕੈਂਪੇਨ ਕਰਨ ਨਹੀਂ ਗਏ ਹੈਗੇ। ਤਾਂ ਇਸ ਕਰਕੇ ਉਹਨਾਂ ਦਾ ਜਿਹੜਾ ਐਵਰੇਜ ਇੱਕ ਪਰਫਾਰਮੈਂਸ ਰਹੀ ਆ ਇਹਨਾਂ ਥਾਵਾਂ ਦੇ ਉੱਤੇ। ਪਰ ਫਿਰ ਵੀ ਕਾਂਗਰਸ ਦਾ ਔਨ the whole Congress ਨੂੰ ਜਾਂ ਰਾਹੁਲ ਗਾਂਧੀ ਨੂੰ, ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਪਟਿਆਲਾ ਤੋਂ ਚੋਣ ਜਿੱਤੇ ਨੇ, ਉਹਨਾਂ ਨੇ ਜੋ ਇੰਡੀਆ ਅਲਾਇੰਸ ਦੀ ਜਿਹੜੀ ਆਈਡੀਓਲੋਜੀ ਸੀ ਜਾਂ ਭਾਰਤ ਨੂੰ ਜਾਂ ਦੇਸ਼ ਨੂੰ ਬਚਾਉਣ ਦੀ ਜਿਹੜੀ ਸਾਰੀ ਗੱਲਬਾਤ ਸੀ, ਉਸ ਦੇ ਉੱਤੇ ਚੋਣ ਲੜੀ ਹੈ। ਰਾਹੁਲ ਗਾਂਧੀ ਵੀ ਉਹਨਾਂ ਦੇ ਹੱਕ ਦੇ ਵਿੱਚ ਬੋਲ ਕੇ ਗਏ ਨੇ। ਤਾਂ ਇਹ ਇੱਕ ਟ੍ਰੈਂਡ ਆਪਾਂ ਦੇਖ ਸਕਦੇ ਹਾਂ। ਤਾਂ ਇੱਥੇ ਦੋ ਜਿਹੜੇ ਅਕਾਲੀ ਦਲ ਦਾ ਜਿਹੜਾ ਆਪਾਂ ਐਂਗਲ ਦੇਖੀਏ ਤਾਂ ਅਕਾਲੀ ਦਲ ਬਠਿੰਡਾ ਦੀ ਸੀਟ ਬਚਾਉਣ ਦੇ ਵਿੱਚ ਕਾਮਯਾਬ ਹੋਇਆ। ਚੌਥੀ ਵਾਰ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਚੋਣ ਜਿੱਤੇ ਨੇ ਤੇ ਉਹਨਾਂ ਨੇ 50,000 ਦੇ ਵੱਡੇ ਫਰਕ ਦੇ ਨਾਲ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਨੂੰ ਹਰਾਇਆ ਹੈਗਾ, ਜਿਹੜੇ ਕਿ ਕੈਬਨਿਟ ਮਿਨਿਸਟਰ ਨੇ ਤੇ ਲੰਬੀ ਤੋਂ ਐਮਐਲਏ, ਜਿਨ੍ਹਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਸੀ। ਤਾਂ ਕਾਫੀ ਵੱਡੀ ਰਾਹਤ ਹੈ ਹਰਸਿਮਰਤ ਕੌਰ ਬਾਦਲ ਦੇ ਲਈ, 50,000 ਦੀ ਵੱਡੀ ਲੀਡ ਦੇ ਨਾਲ ਜਿੱਤੇ ਨੇ। 2019 ਦੇ ਵਿੱਚ ਉਹ ਸਿਰਫ 19-20 ਹਜ਼ਾਰ ਦੀ ਲੀਡ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਤੋਂ ਜਿੱਤੇ ਸੀ। ਤੇ ਇਸ ਵਾਰ bjp ਵੀ ਵੱਖਰੇ ਤੌਰ ਤੇ ਲੜ ਰਹੀ ਸੀ, ਅਕਾਲੀ ਦਲ ਕਾਫੀ ਕਮਜ਼ੋਰ ਮੰਨਿਆ ਜਾ ਰਿਹਾ ਸੀ, ਪਰ ਉਹਨਾਂ ਦੀ ਪਰਫਾਰਮੈਂਸ ਦੇ ਨਾਲ ਘੱਟੋ ਘੱਟ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪ੍ਰਧਾਨਗੀ ਆ ਉਹਦਾ ਚੈਲੰਜ ਖਤਮ ਹੋ ਗਿਆ ਹਾਲ ਫਿਲਹਾਲ, ਤਾਂ ਇਹ ਕਿਹਾ ਜਾ ਸਕਦਾ। ਤੇ ਇਸ ਦੇ ਨਾਲ ਹੀ ਜੇ ਆਪਾਂ ਦੇਖੀਏ ਜਿਹੜੇ ਦੋ ਸਰਪ੍ਰਾਈਜ਼ਸ ਹੋਏ ਨੇ Punjab ਦੇ ਵਿੱਚ, ਉਹ ਖਡੂਰ ਸਾਹਿਬ ਤੋਂ amritpal singh ਉਹਨਾਂ ਦਾ ਜਿੱਤਣਾ, ਜਿਹੜੇ ਕਿ ਇੰਡੀਪੈਂਡੈਂਟ ਕੈਂਡੀਡੇਟ ਦੇ ਤੌਰ ਤੇ ਲੜ ਰਹੇ ਸੀ। ਆਪਾਂ ਨੂੰ ਸਾਰੇ ਜਾਣਦੇ ਹਾਂ ਕਿ ਐਨਐਸਏ ਦੇ ਅਧੀਨ ਉਹ ਦਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਨੂੰ 1 ਲੱਖ ਤੋਂ 70,000 ਦੇ ਕਰੀਬ ਜਿਹੜੀ ਵੱਡੀ ਲੀਡ ਦੇ ਨਾਲ ਉਹਨਾਂ ਦੀ ਜਿੱਤ ਹੋਈ ਹੈ। ਤਾਂ ਇਸ ਨੂੰ ਬੜੇ ਲੋਕ ਬੜੀ ਤਰੀਕੇ ਨਾਲ ਪੜ੍ਹ ਰਹੇ ਨੇ, ਨੈਸ਼ਨਲ ਮੀਡੀਆ ਖਾਸ ਤੌਰ ਤੇ ਰੈਡੀਕਲਸ ਪੋਲਿਟਿਕਸ ਦੇ ਵੱਲ Punjab ਦੀ ਜਾਣ ਦੀ ਗੱਲ ਕਰ ਰਿਹਾ, ਪਰ ਕਿਤੇ ਨਾ ਕਿਤੇ ਉਹਨਾਂ ਨੂੰ, ਅਸੀਂ ਹਲਕੇ ਦੇ ਵਿੱਚ ਵੀ ਗਏ ਸੀ ਤਾਂ ਉਹਨਾਂ ਨੂੰ ਹਮਦਰਦੀ ਜ਼ਰੂਰ ਮਿਲੀ ਹੈ ਕਿ ਜਿਸ ਢੰਗ ਦੇ ਨਾਲ ਉਹਨਾਂ ਦੇ ਉੱਤੇ NSA ਲਾਇਆ ਗਿਆ ਜਾਂ ਉਹਨਾਂ ਦੇ ਸਾਥੀਆਂ ਦੇ ਉੱਤੇ NSA ਲਾਇਆ ਗਿਆ, ਫਿਰ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, ਉਸ ਗੱਲ ਦੀ ਕਿਤੇ ਨਾ ਕਿਤੇ amritpal singh ਉਹਨਾਂ ਨੂੰ ਹੁਣ ਹਮਦਰਦੀ ਵੋਟਾਂ ਦੇ ਵਿੱਚ ਜ਼ਰੂਰ ਮਿਲੀ ਹੈਗੀ ਆ। ਤਾਂ ਇਸ ਦੇ ਨਾਲ ਹੀ ਸਰਬਜੀਤ ਸਿੰਘ ਖਾਲਸਾ ਹੋਣੀ ਜਿਹੜੇ ਨੇ ਫਰੀਦਕੋਟ ਤੋਂ ਜਿੱਤੇ ਨੇ। ਤਾਂ ਫਰੀਦਕੋਟ ਦੀ ਜਿਹੜੀ ਕੈਂਪੇਨ ਹੈ ਉਹ ਸਰਬਜੀਤ ਸਿੰਘ ਖਾਲਸਾ ਤੋਂ ਪਹਿਲਾਂ ਕਰਮਜੀਤ ਅਨਮੋਲ ਜਿਹੜੇ ਸੀਗੇ ਆਮ ਆਦਮੀ ਪਾਰਟੀ ਦੇ ਕਲਾਕਾਰ ਸੀਗੇ, ਤਾਂ ਕਲਾਕਾਰਾਂ ਨੂੰ ਉਹਨਾਂ ਨੇ ਪੂਰੀ ਕੈਂਪੇਨ ਕੀਤੀ। ਪੂਰਾ Punjab ਦਾ ਜਿਹੜਾ ਬਾਲੀਵੁੱਡ ਹੈ ਉਹ ਸਾਰਾ ਉਹਨਾਂ ਦੀ ਕੈਂਪੇਨ ਦੇ ਲਈ ਆਇਆ, ਮੈਂਡੀ ਟੱਕਰ ਤੋਂ ਲੈ ਕੇ ਬੀਨੂ ਢਿੱਲੋਂ ਤੋਂ ਲੈ ਕੇ ਗਿੱਪੀ ਗਰੇਵਾਲ ਤੋਂ ਲੈ ਕੇ। ਉਹ ਸਾਰੇ ਦੇ ਬਾਵਜੂਦ ਜਿਹੜੇ ਸਰਬਜੀਤ ਸਿੰਘ ਖਾਲਸਾ ਨੇ ਉਹਨਾਂ ਦੇ ਹੱਕ 'ਚ ਐਸੀ ਵੇਵ ਚੱਲੀ ਐਂਡ ਤੇ ਆ ਕੇ ਕਿ ਸਰਬਜੀਤ ਸਿੰਘ ਖਾਲਸਾ 70,000 ਦੇ ਵੱਡੇ ਫਰਕ ਦੇ ਨਾਲ ਕਰਮਜੀਤ ਅਨਮੋਲ ਨੂੰ ਹਰਾ ਕੇ ਪਹੁੰਚੇ ਨੇ। ਤਾਂ ਸਰਬਜੀਤ ਸਿੰਘ ਖਾਲਸਾ ਦੀ ਜਿਹੜੀ ਜਿੱਤ ਹੈ ਉਹ ਇਸ ਗੱਲ ਤੋਂ ਵੀ ਇੰਪੋਰਟੈਂਟ ਹੈ ਕਿ ਜਦੋਂ ਇਹ ਸਰਬਜੀਤ ਸਿੰਘ ਖਾਲਸਾ ਜਿੱਤ ਰਹੇ ਨੇ, ਜਿਹੜੇ ਕਿ ਬੇਅੰਤ ਸਿੰਘ ਉਹਨਾਂ ਦੇ ਫਰਜ਼ੰਦ ਨੇ, ਜਿਨ੍ਹਾਂ ਨੇ ਜੋ ਅਸੈਸਨ ਸੀਗੇ ਆਪਣੇ ਇੰਦਰਾ ਗਾਂਧੀ ਦੇ, ਉਹ ਉਹਨਾਂ ਦੇ ਫਰਜ਼ੰਦ ਜਿੱਤੇ ਨੇ। ਤਾਂ ਤੁਸੀਂ ਸਮਝੋ ਕਿ ਜਦੋਂ ਉਹ ਜਿੱਤ ਰਹੇ ਨੇ ਤਾਂ ਜੋ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ ਉਹਦੀ 40ਵੀਂ ਵਰ੍ਹੇਗੰਢ ਹੈ। ਤਾਂ ਇਸ ਚੀਜ਼ ਨੂੰ ਸਮਝਿਆ ਜਾ ਸਕਦਾ ਹੈ ਕਿ ਇੱਕ ਪਾਸੇ ਤਾਂ Punjab ਦੇ ਵਿੱਚ ਕਾਂਗਰਸ ਪਾਰਟੀ ਨੂੰ 7 ਸੀਟਾਂ ਆ ਰਹੀਆਂ ਨੇ, ਇੰਡੀਆ ਅਲਾਇੰਸ ਨੂੰ 10 ਸੀਟਾਂ ਆ ਰਹੀਆਂ ਨੇ, ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ ਜੀ ਵੀ Punjab ਦੇ ਵਿੱਚੋਂ ਜਿੱਤ ਰਹੇ ਨੇ। ਤਾਂ ਇਹੀ Punjab ਦੀ ਡਾਈਵਰਸਿਟੀ ਹੈ, ਇਸੇ ਗੱਲ ਕਰਕੇ Punjab ਜਾਣਿਆ ਜਾਂਦਾ। ਤਾਂ ਇਸ ਨੂੰ ਆਪਾਂ ਇੱਦਾਂ ਸਮਝ ਸਕਦੇ ਹਾਂ। ਤੇ ਇਸ ਦੇ ਨਾਲ BJP ਦੇ ਜਿਹੜਾ ਵੋਟ ਸ਼ੇਅਰ ਹੈ ਉਸ ਦੇ ਵਿੱਚ ਵੀ ਕਾਫੀ ਜਿਹੜਾ ਹੈਗਾ ਰਾਈਜ਼ ਹੋਇਆ, 18% ਦੇ ਲਗਭਗ ਵੋਟ ਪਈ ਹੈ BJP ਨੂੰ। ਤੇ ਇਸ ਦੇ ਨਾਲ ਹੀ BSP ਦਾ ਵੋਟ ਸ਼ੇਅਰ 2-3% ਤੱਕ ਰਿਹਾ ਹੈਗਾ। ਤੇ ਇਹਦੇ ਵਿੱਚ CPI CPM ਦਾ ਜਿਹੜਾ ਵੋਟ ਸ਼ੇਅਰ ਹੈ ਉਹ 2% ਦੇ ਲਗਭਗ ਰਿਹਾ ਹੈਗਾ। ਤੇ ਜਿਹੜੀ ਕਾਂਗਰਸ ਦਾ ਵੋਟ ਸ਼ੇਅਰ ਹੈ 26% ਹੈ ਤੇ SAD ਦਾ ਵੋਟ ਸ਼ੇਅਰ ਜਿਹੜਾ ਹੈਗਾ ਉਹ 13% ਹੈ। ਤਾਂ ਤੁਸੀਂ ਵੋਟ ਸ਼ੇਅਰ ਦੇ ਮਾਮਲੇ 'ਚ ਤੁਸੀਂ ਦੇਖੋ ਆਮ ਆਦਮੀ ਪਾਰਟੀ ਵੀ 26% ਤੇ ਖੜੀ ਹੈ। ਤਾਂ ਇਸ ਲਿਹਾਜ਼ ਦੇ ਨਾਲ BJP ਇੱਕ ਧਿਰ ਦੇ ਤੌਰ ਤੇ Punjab ਦੇ ਵਿੱਚ ਉੱਠ ਰਹੀ ਹੈ, ਸਿਰ ਚੱਕ ਰਹੀ ਹੈ। 18% ਤੋਂ ਵੱਧ ਦਾ ਵੋਟ ਸ਼ੇਅਰ ਹੈ, ਇਹ ਪਹਿਲੀ ਵਾਰ ਹੋਇਆ ਹੈਗਾ। ਤਾਂ ਇਹ ਇੱਕ ਨਵਾਂ ਟ੍ਰੈਂਡ ਹੈ। 2027 ਦੀ ਜਿਹੜੀ ਚੋਣ ਹੋਊਗੀ ਹੁਣ, ਉਸ ਦੇ ਵਿੱਚ ਹੁਣ ਤੀਜੇ ਚੌਥੇ ਨੰਬਰ ਤੇ ਕਿਹੜਾ ਰਹਿੰਦਾ, ਪਹਿਲਾਂ ਵੀ ਇਹ ਗੱਲ ਹੋ ਰਹੀ ਸੀ। ਹੁਣ ਤੀਜੇ ਨੰਬਰ ਤੇ ਵੋਟ ਸ਼ੇਅਰ ਦੇ ਮਾਮਲੇ ਦੇ ਵਿੱਚ BJP ਹੈ, ਚੌਥੇ ਨੰਬਰ ਤੇ ਅਕਾਲੀ ਦਲ ਹੈ। ਤੇ ਇਹ ਤੀਜੇ ਚੌਥੇ ਨੰਬਰ ਦੇ ਜਿਹੜੇ ਸਾਰੇ ਖਿਡਾਰੀ ਨੇ ਇਹਨਾਂ ਦਾ ਆਪਸ ਦੇ ਵਿੱਚ ਕੀ ਗਣਿਤ ਬੈਠਦਾ 2027 ਦੀ ਚੋਣ ਦੇ ਵਿੱਚ, ਇਹ ਚੀਜ਼ ਦੇਖਣੀ ਹੋਊਗੀ। ਤੇ ਜਿਹੜੇ ਦੋ ਅਦਰਸ ਜਿੱਤੇ ਨੇ, ਖਾਸ ਤੌਰ ਤੇ amritpal singh ਜਿਹੜੇ ਜਿੱਤੇ ਨੇ, ਉਹ SGPC ਦੀਆਂ ਚੋਣਾਂ ਦੇ ਵਿੱਚ ਕੀ ਕਰਦੇ ਨੇ ਜਾਂ 2027 ਦੀਆਂ ਅਸੈਂਬਲੀ ਚੋਣਾਂ ਦੇ ਵਿੱਚ ਕੀ ਕਰਦੇ ਨੇ, ਇਹ ਵੀ ਦੇਖਣ ਵਾਲਾ ਹੋਊਗਾ। ਪਰ ਜਿਹੜੀ ਚੀਜ਼ ਸਮਝਣ ਵਾਲੀ ਹੈ Punjab ਦੇ ਹਵਾਲੇ ਦੇ ਨਾਲ, ਉਹਨਾਂ ਨੇ ਇਹੀ ਕੀਤਾ ਕਿ ਜੋ Punjab ਨੇ 2014 ਦੇ ਵਿੱਚ ਟ੍ਰੈਂਡ ਲਿਆ ਸੀ, 2019 ਦੇ ਵਿੱਚ ਟ੍ਰੈਂਡ ਲਿਆ ਸੀ, 2024 ਦੇ ਵਿੱਚ ਵੀ ਉਹੀ ਟ੍ਰੈਂਡ ਹੈ। ਜੋ ਦੇਸ਼ ਦੇ ਵਿੱਚ ਮੋਦੀ ਦੇ ਖਿਲਾਫ ਜਿਹੜੀ ਵੇਵ ਆ ਉਹ Punjab ਦੇ ਵਿੱਚੋਂ ਉੱਠੀ ਆ ਹਮੇਸ਼ਾ ਹੀ। ਤਾਂ Punjab ਨੇ ਇਸ ਵਾਰ ਵੀ ਮੋਦੀ ਦਾ ਜੋ ਜਾਦੂ ਨਹੀਂ ਚੱਲਣ ਦਿੱਤਾ। Punjab ਨੇ ਉਸੇ ਤਰ੍ਹਾਂ ਲਗਾਤਾਰ ਤੀਜੀ ਵਾਰ ਨਰਿੰਦਰ ਮੋਦੀ ਦਾ ਜਿਹੜਾ ਚਿਹਰਾ ਹੈਗਾ ਉਸ ਨੂੰ ਸੈੱਲ ਨਹੀਂ ਹੋਣ ਦਿੱਤਾ Punjab ਦੇ ਵਿੱਚ, ਤੇ Punjab ਦੇ ਵਿੱਚ BJP ਨੂੰ ਕੋਈ ਵੀ ਸੀਟ ਨਹੀਂ ਆ ਸਕੀ।
ਤੋ ਇਹ ਦੇਖਣ ਦਾ ਮਾਮਲਾ, ਜਦੋਂ bjp ਲਗਾਤਾਰ ਕੋਸ਼ਿਸ਼ ਕਰ ਰਹੀ ਸੀ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਗਿਆ, ਹੋਰ ਬਹੁਤ ਸਾਰੇ ਮਸਲੇ ਜਿਹੜੇ ਨੇ ਸਿੱਖਾਂ ਦੇ ਹੱਲ ਕੀਤੇ ਗਏ, ਕਾਲੀਆਂ ਸੂਚੀਆਂ ਬੰਦ ਕੀਤੀਆਂ ਗਈਆਂ, ਪਰ ਉਸ ਸਾਰੇ ਦੇ ਬਾਵਜੂਦ ਕਿਤੇ ਨਾ ਕਿਤੇ ਜੋ ਕਿਸਾਨੀ ਵਾਲਾ ਸਾਰਾ ਮਸਲਾ ਹੈਗਾ, ਉਸ ਨੂੰ ਲੈ ਕੇ bjp ਨੂੰ ਖਮਿਆਜ਼ਾ ਭੁਗਤਣਾ ਪਿਆ। ਪਰ ਜੋ ਇਹ ਸਾਰਾ ਟ੍ਰੈਂਡ ਹੈ ਲੋਕ ਸਭਾ ਦੀ ਚੋਣ ਦਾ Punjab ਦਾ, ਇਸ ਨੇ ਆਮ ਆਦਮੀ ਪਾਰਟੀ ਨੂੰ ਵੀ ਕਲੀਅਰ ਸੁਨੇਹਾ ਦਿੱਤਾ, bjp ਨੂੰ ਵੀ ਕਲੀਅਰ ਸੁਨੇਹਾ ਦਿੱਤਾ ਤੇ ਅਕਾਲੀ ਦਲ ਨੂੰ ਵੀ ਕਲੀਅਰ ਸੁਨੇਹਾ ਦਿੱਤਾ। ਤੇ ਤਿੰਨ ਚਿਹਰੇ Punjab ਦੇ ਵਿੱਚ, ਚਾਹੇ ਉਹ ਰਵਨੀਤ ਬਿੱਟੂ ਹੋਣ ਜਿਹੜੇ ਕਿ ਲੁਧਿਆਣਾ ਤੋਂ ਹਾਰੇ ਨੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਣ ਤੇ ਚਾਹੇ ਭਗਵੰਤ ਮਾਨ ਨੇ, ਇਹ ਤਿੰਨਾਂ ਚਿਹਰਿਆਂ ਦੀ ਜਿਹੜੀ ਅਗਲੀ ਸਿਆਸਤ ਹੈ ਹੁਣ ਇਸ ਤੋਂ ਜਿਹੜੀ ਹੈਗੀ ਆ ਉਹ ਅੱਗੇ ਤੈਅ ਹੋਣੀ ਹੈ ਕਿ ਕਿੱਧਰ ਨੂੰ ਜਾਣੀ ਹੈ। ਤੇ ਖਾਸ ਤੌਰ ਤੇ ਸੰਗਰੂਰ ਦੀ ਸੀਟ ਦੀ ਆਪਾਂ ਗੱਲ ਕਰੀਏ, ਸੁਖਪਾਲ ਸਿੰਘ ਖਹਿਰਾ ਦੂਜੇ ਨੰਬਰ ਤੇ ਰਹੇ ਨੇ ਤੇ ਸਿਮਰਨਜੀਤ ਸਿੰਘ ਮਾਨ ਕਾਫੀ ਪਿਛੜ ਗਏ ਨੇ ਇਸ ਸਾਰੇ ਦੇ ਵਿੱਚ। ਤਾਂ ਕਾਫੀ ਹੌਟ ਸੀਟ ਮੰਨੀ ਜਾ ਰਹੀ ਸੀ, ਪਰ ਸੁਖਪਾਲ ਸਿੰਘ ਖਹਿਰਾ ਤੇ ਮੀਤ ਹੇਅਰ ਦੇ ਵਿੱਚ ਕਾਫੀ ਵੱਡਾ ਫਰਕ ਹੈ। ਤੋ ਇਹ ਜਿਹੜਾ ਸਾਰਾ ਟ੍ਰੈਂਡ ਹੈ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।